ਤੇ ਜ਼ਿਕਰ ਕਰਦਿਆਂ ਹੁਣ Daljit Dosanjh ਦਾ। ਦਰਅਸਲ Daljit Dosanjh ਆਏ ਹੀ ਦਿਨ ਨਵਾਂ ਇਤਿਹਾਸ ਰਚਦੇ ਹੋਏ ਵਿਖਾਈ ਦਿੰਦੇ ਨੇ ਤੇ ਇੱਕ ਵਾਰ ਫਿਰ ਤੋਂ Daljit Dosanjh ਨੂੰ ਕੈਨੇਡੀਅਨ ਧਰਤੀ ਨੇ ਮਾਨਤਾ ਦਿੱਤੀ ਹੈ। ਕੈਨੇਡੀਅਨ ਯੂਨੀਵਰਸਿਟੀ Daljit Dosanjh ਤੇ ਕੋਰਸ ਪੇਸ਼ ਕਰੇਗੀ। ਗਲੋਬਲ ਪੌਪ ਕਲਚਰ ਤੇ ਉਸ ਦੇ ਪ੍ਰਭਾਵ ਨੂੰ ਉਜਾਗਰ ਕੀਤਾ ਜਾਵੇਗਾ। ਭਾਵ ਇਹ ਕਿ Daljit Dosanjh ਦਾ ਗਲੋਬਲ ਪੌਪ ਕਲਚਰ ਦੇ ਉੱਤੇ ਕੀ ਪ੍ਰਭਾਵ ਪਿਆ ਹੈ, ਇਸ ਬਾਰੇ ਸਟੱਡੀ ਕੀਤੀ ਜਾਵੇਗੀ। toronto ਮੈਟਰੋਪੋਲੀਟਨ ਯੂਨੀਵਰਸਿਟੀ ਨੇ ਇੱਕ ਨਵਾਂ ਕੋਰਸ ਸ਼ੁਰੂ ਕਰ ਦਿੱਤਾ ਹੈ, ਜੋ Daljit Dosanjh ਦੇ ਕੰਮ ਦੀ ਸੱਭਿਆਚਾਰਕ, ਸੰਗੀਤਕ ਤੇ ਡਾਇਸਪੋਰਿਕ ਸਾਰਥਕਤਾ ਦੇ ਉੱਤੇ ਵਿਚਾਰ ਕਰੇਗਾ। ਇਹ ਪ੍ਰੋਗਰਾਮ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਕੀਤਾ ਜਾ ਸਕਦਾ ਹੈ।
ਅਦਾਕਾਰ ਤੇ ਗਾਇਕ Daljit Dosanjh ਨੇ ਆਪਣੀਆਂ ਪ੍ਰਾਪਤੀਆਂ ਦੀ ਸੀਮਾ ਦੀ ਇੱਕ ਹੋਰ ਹੱਦ ਟੱਪ ਦਿੱਤੀ ਹੈ। ਅਦਾਕਾਰ ਗਾਇਕ ਹੁਣ toronto ਮੈਟਰੋਪੋਲੀਟਨ ਯੂਨੀਵਰਸਿਟੀ ਦੁਆਰਾ ਨਿਰਧਾਰਿਤ ਪਾਠਕ੍ਰਮ ਕੋਰਸ ਵਰਕ ਦਾ ਹਿੱਸਾ ਬਣਨਗੇ। ਇਹ ਕੋਰਸ tmu ਵਿਖੇ ਦ ਕ੍ਰੀਏਟਿਵ ਸਕੂਲ ਦੁਆਰਾ ਪੇਸ਼ ਕੀਤਾ ਜਾਵੇਗਾ ਤੇ ਟੋਰਾਂਟੋ ਦੇ ਵਿੱਚ N X N E ਵਿਖੇ ਬਿਲਬੋਰਡ ਸੰਮੇਲਨ 'ਚ ਇਸ ਦਾ ਐਲਾਨ ਕੀਤਾ ਗਿਆ ਸੀ। ਬਿਲਬੋਰਡ ਰਿਪੋਰਟ 'ਚ ਅੱਗੇ ਕਿਹਾ ਗਿਆ ਹੈ ਕਿ ਇਹ ਕੋਰਸ ਗਾਇਕ ਦੇ ਕੰਮ ਦੀ ਸੱਭਿਆਚਾਰਕ, ਸੰਗੀਤਕ ਤੇ ਡਾਇਸਪੋਰਿਕ ਸਾਰਥਕਤਾ ਨੂੰ ਉਜਾਗਰ ਕਰੇਗਾ ਤੇ ਦੋ ਹਜ਼ਾਰ ਛੱਬੀ ਦੇ ਪਤਝੜ ਦੇ ਵਿੱਚ ਸ਼ੁਰੂ ਹੋਵੇਗਾ। toronto ਮੈਟਰੋਪੋਲੀਟਨ ਯੂਨੀਵਰਸਿਟੀ ਦੇ ਦ ਕ੍ਰੀਏਟਿਵ ਸਕੂਲ ਦੇ ਸਹਾਇਕ ਪ੍ਰੋਫੈਸਰ ਡਾਕਟਰ ਚਾਰਲੀ ਵਾਲ ਐਂਡਰਿਊਜ਼ ਨੇ ਕਿਹਾ ਕਿ toronto ਮੈਟਰੋਪੋਲੀਟਨ ਯੂਨੀਵਰਸਿਟੀ Daljit Dosanjh ਤੇ ਇੱਕ ਕੋਰਸ ਸ਼ੁਰੂ ਕਰਨ ਲਈ ਐਕਸਾਈਟਿਡ ਹੈ, ਜਿਸ ਦੀ ਯਾਤਰਾ ਸੱਭਿਆਚਾਰ, ਪਛਾਣ ਤੇ ਵਿਸ਼ਵ ਵਿਆਪੀ ਸੰਗੀਤ ਉੱਦਮਤਾ ਦੇ ਲਾਂਘੇ ਨੂੰ ਦਰਸਾਉਂਦੀ ਹੈ। ਉਸ ਦਾ ਉਭਾਰ ਵਿਸ਼ਵ ਮੰਚ ਤੇ ਪੰਜਾਬੀ ਸੰਗੀਤ ਦੇ ਸੱਭਿਆਚਾਰਕ ਪ੍ਰਭਾਵ ਤੇ ਆਰਥਿਕ ਸੰਭਾਵਨਾ ਨੂੰ ਦਰਸਾਉਂਦਾ ਹੈ। ਉਹਦੇ ਪ੍ਰਭਾਵ ਦੀ ਜਾਂਚ ਕਰਕੇ ਵਿਦਿਆਰਥੀ ਇਹ ਪਤਾ ਲਗਾਉਣਗੇ ਕਿ ਖੇਤਰੀ ਆਵਾਜ਼ਾਂ ਗਲੋਬਲ ਪੌਪ ਸੱਭਿਆਚਾਰ ਨੂੰ ਕਿਵੇਂ ਆਕਾਰ ਦਿੰਦੀਆਂ ਨੇ, ਡਾਇਸਪੋਰਿਕ ਭਾਈਚਾਰਿਆਂ ਨੂੰ ਲਾਮਬੱਧ ਕਰਦੀਆਂ ਨੇ ਤੇ ਪ੍ਰਮਾਣਿਕਤਾ 'ਚ ਜੜ੍ਹਾਂ ਵਾਲੀਆਂ ਟਿਕਾਊ ਰਚਨਾਤਮਕ ਅਰਥ ਵਿਵਸਥਾਵਾਂ 'ਚ ਯੋਗਦਾਨ ਪਾਉਂਦੀਆਂ ਨੇ। ਇਸ ਦੌਰਾਨ ਰਿਪਲ ਇਫੈਕਟਸ ਦੀ ਸੀਈਓ ਸੋਨਾਲੀ ਸਿੰਘ ਨੇ ਕਿਹਾ ਹੈ ਕਿ Daljit Dosanjh ਵਰਗੇ ਕਲਾਕਾਰ ਦੇ ਆਲੇ-ਦੁਆਲੇ ਇੱਕ ਕੋਰਸ ਨੂੰ ਆਕਾਰ ਦੇਣ 'ਚ ਮਦਦ ਕਰਨਾ ਇੱਕ ਸਨਮਾਨਜਨਕ ਗੱਲ ਸੀ। ਉਹਦੀ ਯਾਤਰਾ ਵਪਾਰਕ ਸਫਲਤਾ ਤੋਂ ਕਿਤੇ ਵੱਧ ਦਰਸਾਉਂਦੀ ਹੈ। ਇਹ ਸੱਭਿਆਚਾਰਕ ਮਾਣ, ਆਜ਼ਾਦੀ ਤੇ ਪੰਜਾਬੀ ਤੇ ਦੱਖਣੀ ਏਸ਼ੀਆਈ ਭਾਈਚਾਰਿਆਂ ਲਈ ਇੱਕ ਵਿਸ਼ਵ ਵਿਆਪੀ ਪ੍ਰਤੀਨਿਧਤਾ ਦਾ ਪ੍ਰਤੀਕ ਹੈ। ਇੱਕ ਅਕੈਡਮਿਕ ਖੇਤਰ 'ਚ ਉਸ ਦੇ ਪ੍ਰਭਾਵ ਨੂੰ ਰਸਮੀ ਤੌਰ ਤੇ ਮਾਨਤਾ ਪ੍ਰਾਪਤ ਦੇਖਣਾ ਨਾ ਸਿਰਫ ਸ਼ਕਤੀਸ਼ਾਲੀ ਹੈ, ਬਲਕਿ ਕਾਫੀ ਸਮੇਂ ਤੋਂ ਲੋਕ ਇਸ ਦੀ ਉਡੀਕ ਕਰ ਰਹੇ ਸੀ। ਦਿਲਜੀਤ ਪੂਰੇ ਸੰਗੀਤ ਜਗਤ ਨੂੰ ਇੱਕ ਸਮੇਂ ਦੇ ਵਿੱਚ ਮਿਲਿਆ ਹੋਇਆ ਇੱਕ ਮੀਲ ਪੱਥਰ ਹੈ, ਜਿਸ ਨੇ ਸੰਗੀਤ ਜਗਤ ਨੂੰ ਬਦਲ ਕੇ ਰੱਖ ਦਿੱਤਾ ਹੈ। ਜ਼ਿਕਰ ਖਾਸ ਹੈ ਕਿ ਦਿਲਜੀਤ ਨੇ ਦੋ ਹਜ਼ਾਰ ਦੋ 'ਚ ਆਪਣਾ ਕਰੀਅਰ ਸ਼ੁਰੂ ਕੀਤਾ ਤੇ ਹੌਲੀ-ਹੌਲੀ ਐਲਬਮਜ਼ ਕੱਢੀਆਂ। ਗਿਆਰ੍ਹਵੇਂ ਐਲਬਮ ਗੋਡ ਦੇ ਨਾਲ ਦਿਲਜੀਤ ਬਿਲਬੋਰਡ ਸੋਸ਼ਲ ਦੇ ਉੱਤੇ ਪੰਜਾਹ ਚਾਰਟ ਦੇ ਵਿੱਚ ਸ਼ਾਮਲ ਹੋ ਗਿਆ। ਉਸਨੇ ਉੜਤਾ ਪੰਜਾਬ, ਗੁੱਡ ਨਿਊਜ਼ ਤੇ ਪਿਛਲੇ ਸਾਲ ਦੀ ਅਮਰ ਸਿੰਘ ਚਮਕੀਲਾ ਵਰਗੀਆਂ ਬਾਲੀਵੁੱਡ ਫਿਲਮਾਂ ਦੇ ਵਿੱਚ ਅਦਾਕਾਰੀ ਕਰਕੇ ਆਪਣੀ ਸਫਲਤਾ ਨੂੰ ਚਾਰ ਚੰਨ ਲਗਾ ਦਿੱਤੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਕੋਚੇਲਾ 'ਚ ਪ੍ਰਦਰਸ਼ਨ ਕਰਨ ਵਾਲਾ ਪਹਿਲਾ ਪੰਜਾਬੀ ਗਾਇਕ ਬਣ ਕੇ ਦਿਲਜੀਤ ਨੇ ਇਤਿਹਾਸ ਰਚ ਦਿੱਤਾ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।